ਜੈ ਵਾਲਮੀਕੀ ਜੀ, ਮੈਂ ਸੁਰਿੰਦਰ ਗਿੱਲ ਜੀ, ਮਹੱਲਾ ਗਵਾਲ ਮੰਡੀ ਤੋਂ। ਬੇਨਤੀ ਆ ਸਾਰੀ ਕੌਮ ਨੂੰ, ਮੈਂ ਬੇਨਤੀ ਕਰਦਾ ਕਿ 2-3 ਦਿਨ ਹੋ ਗਏ ਆ, ਸੋਸ਼ਲ ਮੀਡੀਆ ਦੇ ਉੱਤੇ ਗੱਬਰ ਜੀ ਨੇ ਗਵਾਲ ਮੰਡੀ ਬਾਰੇ ਬੋਲਿਆ, ਲੇਕਿਨ ਇਹਨੂੰ ਗਵਾਲ ਮੰਡੀ ਬਾਰੇ ਕੋਈ ਇੰਨਾ ਨੌਲੇਜ ਨਹੀਂ ਵੀ ਗਵਾਲ ਮੰਡੀ ਕੀ ਚੀਜ਼ ਹੈ। ਗਵਾਲ ਮੰਡੀ ਦੇ ਵਿੱਚ ਉਹ ਹੀਰੇ ਪੈਦਾ ਹੋਏ ਆ ਜਿਨ੍ਹਾਂ ਨੇ ਇੰਡੀਆ ਦੇ ਵਿੱਚ ਆਪਣਾ ਨਾਮ ਕਮਾਇਆ, ਜਿਹੜੇ ਕਿ ਦੂਸਰੇ ਦੇਸ਼ਾਂ ਦੇ ਵਿੱਚ ਵੀ ਇਹਨਾਂ ਦੀਆਂ ਕੈਸਟਾਂ ਤੇ ਭਜਨ ਵੱਜਦੇ ਨੇ। ਇਹ ਉਹਨਾਂ ਦੀ ਗੱਲ ਦੇ। ਇੱਥੇ ਭਗਤੀ ਸੰਗੀਤ ਲਿਖਣ ਵਾਲੇ ਨੇ, ਸ਼ਾਇਰ ਪੈਦਾ ਕੀਤੇ ਨੇ, ਦੇਸਰਾਜ ਸਫਰ ਜੀ ਨੇ, ਪਿਆਰਾ ਲਾਲ ਜੀ ਅਣਜਾਣ ਜੀ ਨੇ, ਰਕੇਸ਼ ਰਾਹੀ ਜੀ ਨੇ। ਉਹਦੇ ਨਾਲ ਨਾਲ ਇੱਥੇ ਸ਼ਸ਼ੀ ਗਿੱਲ ਜੀ ਨੇ, ਗਾਇਕ ਨੇ ਜਿਹੜੇ, ਇੱਥੇ ਪਵਨ ਦਰਾਵੜ ਜੀ ਗਾਇਕ ਨੇ ਜਿਹੜੇ, ਹਾਂਜੀ, ਹੋਰ ਵੀ ਬੜੇ ਗਾਇਕ ਨੇ, ਲਵਨ ਜੀ ਗਾਇਕ ਨੇ ਇੱਥੇ, ਜਿਹੜੇ ਕਿ ਪਰਮਾਤਮਾ ਦਾ ਨਾਂ ਲੈ ਕੇ ਤੇ ਪ੍ਰਚਾਰ ਕਰਦੇ ਹਰ ਸ਼ਹਿਰ ਦੇ ਵਿੱਚ, ਪੂਰੀ ਇੰਡੀਆ 'ਚ ਜਾਂਦੇ ਨੇ, ਇਹਨਾਂ ਨੂੰ ਇੰਡੀਆ ਵਾਲੇ ਬੁਲਾਉਂਦੇ ਨੇ। ਲੇਕਿਨ ਇਹ ਗੱਬਰ ਜੀ ਇਹਨਾਂ ਦਾ ਹੀ ਵਿਰੋਧ ਕਰਦੇ ਆ, ਕਿਉਂਕਿ ਇਹਨਾਂ ਨੂੰ ਧਰਮ ਪ੍ਰਚਾਰ ਬਾਰੇ ਕੋਈ ਪਤਾ ਨਹੀਂ, ਕਿਉਂਕਿ ਇਹਨਾਂ ਨੇ ਸਿਰਫ ਟੀਚਾ ਸਮਝਿਆ ਵੀ ਆਪਾਂ ਗਏ ਆ ਜੀ ਧੂਣਾ ਸਾਹਿਬ ਤੇ, ਤੇ ਉੱਥੋਂ ਮਾਲ ਮੱਟਾ ਲਪੇਟਿਆ ਤੇ ਆ ਗਏ। ਇਹਨਾਂ ਨੂੰ ਸਿਰਫ ਇਹੋ ਹੀ ਕੰਮ ਜੇ, ਹੋਰ ਕੋਈ ਕੰਮ ਨਹੀਂ। ਅੱਜ ਮੈਂ ਇਹਨਾਂ ਨੂੰ ਚੈਲੰਜ ਕਰਦਾ ਵੀ ਤੂੰ ਮੈਨੂੰ ਵਾਲਮੀਕ ਮਹਾਰਾਜ ਦਾ ਪਾਠ ਕਰਕੇ ਦਿਖਾ ਦੇ, ਤੇਰੀ ਲੱਤ ਥੱਲੇ ਲੰਘ ਜੂੰਗਾ। ਇੱਕ ਬੇਨਤੀ ਹੋਰ ਆ, ਗੱਬਰ ਜੀ ਨੂੰ ਪੁੱਛਿਆ ਜਾਏ, ਇਹ ਜਦੋਂ ਵੀ ਇਹਨੇ ਟਿੰਡ ਚ ਕਾਨਾ ਪਾਇਆ ਤਾਂ ਧਰਮ ਦਾ ਕੰਮ ਨਹੀਂ ਕੀਤਾ। ਇਹ ਸਗੋਂ ਉੱਥੇ ਬੈਠ ਕੇ ਤੇ ਹਿੰਦੂ ਸਮਾਜ ਤੇ ਵਾਲਮੀਕ ਸਮਾਜ ਨੂੰ ਦੋ ਫਾੜ ਕਰਦਾ ਰਿਹਾ, ਅੱਜ ਵੀ ਕਰ ਰਿਹਾ। ਇਹਨੇ ਕੀ ਕੀਤਾ ਵੀ ਜਦੋਂ ਐਕਸ਼ਨ ਕਮੇਟੀ ਜਿਹੜੀ ਆ, ਉਹਦੇ ਵਿੱਚ ਕੁਮਾਰ ਦਰਸ਼ਨ ਆ ਜੀ, ਸ਼ਸ਼ੀ ਗਿੱਲ ਜੀ ਆ, ਉਦੋਂ ਜਦੋਂ ਪਾਵਨ ਸੱਤਿਆ ਚਿੰਨ੍ਹ ਲਾਇਆ ਸੀ ਇਹਨਾਂ ਨੇ, ਤੇ ਇਹਨੇ ਲੁਹਾਇਆ, ਆਪਣੀ ਹਾਜ਼ਰੀ ਦੇ ਵਿੱਚ ਇਹਨੇ ਲੁਹਾਇਆ। ਇਹਨੂੰ ਪੁੱਛੋ ਵੀ ਤੈਨੂੰ ਕੀ ਹੱਕ ਆ? ਉਹ ਕੌਮ ਦਾ ਨਿਸ਼ਾਨ ਆ, ਵਾਲਮੀਕ ਮਹਾਰਾਜ ਦਾ ਨਿਸ਼ਾਨ ਆ ਪਾਵਨ ਸੱਤਿਆ ਚਿੰਨ੍ਹ। ਤੇ ਸਰਕਾਰ ਨੇ ਵੀ, ਬਾਦਲ ਸਰਕਾਰ ਨੇ ਇਹੋ ਹੀ ਪਾਵਨ ਸੱਤਿਆ ਚਿੰਨ੍ਹ ਜਿਹੜੇ ਅੱਜ ਵੀ ਮੌਜੂਦ ਆ ਮੰਦਰ ਦੀ ਬਿਲਡਿੰਗ ਦੇ ਉੱਤੇ, ਇਹਨੇ ਅਜੇ ਤੱਕ ਨਹੀਂ ਲੱਗਣ ਦਿੱਤੇ। ਇਹਨੇ ਕੌਮ ਨੂੰ ਗੁੰਮਰਾਹ ਕੀਤਾ ਵਾ। ਕੌਮ ਨੂੰ ਗੁੰਮਰਾਹ ਕਰਕੇ ਤੇ ਇਹ ਆਪਣੀਆਂ ਰੋਟੀਆਂ ਸੇਕਦਾ, ਰਾਜਨੀਤਿਕ ਰੋਟੀਆਂ। ਇਸ ਕਰਕੇ ਪਹਿਲੋਂ ਜੇ ਲਾਉਣੇ ਆ ਤੇ ਉਹ ਕਿਉਂ ਨਹੀਂ ਲੱਗਣੇ? ਆਹ ਝੰਡੇ ਦੀ ਤੂੰ ਗੱਲ ਕਰਤੀ ਆ, 3 ਕਰੋੜ ਰੁਪਈਆ, ਮੈਂ ਧੰਨਵਾਦੀ ਆ ਮਾਨ ਸਾਹਿਬ ਦਾ, ਆਪ ਸਰਕਾਰ ਦਾ, ਵੀ ਉਹ ਇਹਨਾਂ ਨੇ ਇਹ 3 ਕਰੋੜ ਰੁਪਈਆ ਪਰਮਾਤਮਾ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਨ ਤੇ ਇਹ ਇਸ਼ੂ ਕੀਤਾ ਵਾ, ਉਹ ਆ ਵੀ ਗਿਆ ਵਾ। ਪਰ ਇਹਨੇ ਇਸ ਕਰਕੇ ਸਰਕਾਰ ਦੀ ਬਦਨਾਮੀ ਕਰਨ ਡਿਆ ਵਾ ਵੀ ਸਰਕਾਰ ਕੰਮ ਨਾ ਕਰੇ, ਕਿਉਂਕਿ ਇਹ ਆਮ ਆਦਮੀ ਪਾਰਟੀ ਵੀ ਛੱਡ ਚੁੱਕਾ ਵਾ। ਉੱਥੋਂ ਛੱਡ ਕੇ ਇਹ ਸਿੱਧਾ ਕਾਂਗਰਸ 'ਚ ਹੁਣ ਆ ਗਿਆ। ਮੈਂ ਤਾਂ ਕਹਿੰਦਾ ਕਾਂਗਰਸੀ ਹਾਈ ਕਮਾਂਡ ਵੀ ਪਤਾ ਨਹੀਂ ਸੁੱਤੀ ਪਈ ਆ। ਇਹ ਤੇ ਗੌਰ ਕਰੋ ਮੇਰੀ ਗੱਲ ਤੇ, ਜਿਹੜਾ ਇਹਨੂੰ ਲਿਜਾਣ ਵਾਲਾ ਵੀ ਆ, ਉਹ ਵੀ ਗੌਰ ਕਰੇ, ਤੇ ਜਿਹੜਾ ਇਹਨੂੰ ਉੱਥੇ ਜੁਆਇਨਿੰਗ ਕਰਾਉਣ ਡਿਆ ਵਾ, ਚਾਹੇ ਉਹ ਰਾਜਾ ਵੜਿੰਗ ਕਿਉਂ ਨਾ ਹੋਵੇ। ਇਹ ਵੜਿੰਗ ਸਾਹਿਬ, ਤੁਸੀਂ ਵੀ ਗੌਰ ਕਰੋ, ਇਹੋ ਜਿਹੇ ਗੰਦੇ ਬੰਦੇ ਨੂੰ ਨਹੀਂ ਬਖਸ਼ਣਾ ਚਾਹੀਦਾ, ਕਿਉਂਕਿ ਇਹ ਜੇ ਡਿਪਟੀ ਮੇਅਰ ਦੇ ਕੇ ਤੁਸੀਂ ਉਹਨੂੰ, ਤੇ ਫਿਰ ਕਾਂਗਰਸ ਨੂੰ ਛੱਡ ਗਿਆ, ਫਿਰ ਅਕਾਲੀਆਂ ਚਲੇ ਗਿਆ, ਫਿਰ ਆਮ 'ਚ ਚਲੇ ਗਿਆ। ਹੁਣ ਕਿੱਡਾ ਕੁ ਵੱਡਾ ਸ਼ੇਰ ਮਾਰ ਲਿਆ ਆਪਾਂ ਵੀ ਆਪਾਂ ਇਹਨੂੰ ਗੱਬਰ ਨੂੰ ਲੈਣ ਦਾ ਵਾਪਸ, ਬੜਾ ਬੰਦਾ ਇਹਦੇ ਮਗਰ। ਜੇ ਬੰਦਾ ਸੀ ਤੇ ਕੌਂਸਲਰ ਤੇ ਕਿਉਂ ਨਹੀਂ ਜਿੱਤਿਆ? ਜੇ ਬਹੁਤ ਵੱਡਾ ਬੰਦਾ ਸੀ, ਮੰਨ ਲਓ, ਕਿੰਨੀਆਂ ਵੋਟਾਂ ਲਈਆਂ ਨੂੰ ਪੁੱਛੋ। ਇਸ ਕਰਕੇ ਮੇਰੀ ਕੌਮ ਨੂੰ ਹੀ ਬੇਨਤੀ ਆ ਵੀ ਦੇਖੋ, ਲਾਲ ਲੱਗੇ, ਪੀਲਾ ਲੱਗੇ, ਹਰਾ ਲੱਗੇ, ਨੀਲਾ ਲੱਗੇ, ਜਿਹੜਾ ਮਰਜ਼ੀ ਲੱਗੇ, ਪਰ ਪੂਰੀ ਕੌਮ ਦੀ ਸਹਿਮਤੀ ਨਾਲ ਲੱਗੂਗਾ। ਕਿੰਨੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ ਜਿਨ੍ਹਾਂ ਨੇ ਇਸ ਤੀਰਥ ਤੇ ਕੰਮ ਕੀਤਾ। ਇਹਨੇ ਤੇ ਸਿਰਫ ਹੀ ਇਹ ਜਿਹੜੀ ਕਹਿੰਦਾ ਪੰਜ ਛੇ ਮੈਂਬਰ ਆ, ਇਹਨਾਂ ਦੀ ਮਿਹਰਬਾਨੀ ਨਾਲ ਕੇਂਦਰੀ ਮੰਦਰ ਦੇ ਵਿੱਚ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ, ਉਦੋਂ ਇਹਨਾਂ ਦੀ ਮਿਹਰਬਾਨੀ ਨਾਲ ਧੂਣਾ ਸਾਹਿਬ ਟਰਸਟ ਦਾ ਇਹਨੂੰ ਚੇਅਰਮੈਨ ਬਣਾਇਆ। ਇਸੇ ਜਿਹੜੀਆਂ ਛੇ ਸੱਤ ਬੰਦੇ ਕਹਿੰਦਾ, ਇਹ ਅਸੀਂ ਛੇ ਸੱਤ ਬੰਦੇ ਉਹ ਆ ਜਿਨ੍ਹਾਂ ਨੇ ਇਹਨੂੰ ਬਣਾਇਆ। ਮੈਂ ਸਰਕਾਰ ਅੱਗੇ ਬੇਨਤੀ ਕਰਦਾ, ਸ਼ਰਾਈਨ ਬੋਰਡ ਬਣ ਗਿਆ, welcome ਜੀ, ਸਾਨੂੰ ਤੇ ਮਨਜ਼ੂਰ ਆ, ਕਿਉਂਕਿ ਮਜ਼੍ਹਬੀ ਸਿੱਖ ਭਾਈਚਾਰਾ ਵੀ ਸਾਡਾ ਭਾਈਚਾਰਾ ਵਾ, ਸਾਨੂੰ ਇਹ ਮਨਜ਼ੂਰ ਨੇ, ਕਿਉਂਕਿ ਸਾਡਾ ਭਾਈਚਾਰਾ। ਇਹਨੂੰ ਮਨਜ਼ੂਰ ਨਹੀਂ, ਕਿਉਂਕਿ ਇਹ ਵਿੱਚ ਆਪ ਪੈਣਾ ਚਾਹੁੰਦਾ। ਇੱਕ ਗੱਲ। ਦੂਜੀ ਮੇਰੀ ਬੇਨਤੀ ਇਹ ਆ ਸਰਕਾਰ ਨੂੰ, ਮਾਨ ਸਾਹਿਬ, ਮੇਰੀ ਬੇਨਤੀ ਆ, ਇਹ ਮੇਰੀ ਸੰਸਥਾ ਦੀ ਬੇਨਤੀ, ਮੇਰੇ ਇਕੱਲੇ ਦੀ ਬੇਨਤੀ ਨਹੀਂ ਜੇ। ਬੇਨਤੀ ਆ ਵੀ ਇਹ ਜਿਹੜਾ ਧੂਣਾ ਸਾਹਿਬ ਆ, ਇਹਨੂੰ ਵੀ ਸ਼ਰਾਈਨ ਬੋਰਡ ਤੇ ਲੈ ਕੇ ਤੇ ਵਧੀਆ ਸੁੰਦਰ, ਜਿਸ ਤਰ੍ਹਾਂ ਦਾ ਬਾਦਲ ਸਾਹਿਬ ਨੇ ਬਿਲਡਿੰਗ ਬਣਾਈ ਆ, ਵਧੀਆ ਸੁੰਦਰ ਬਣਾਇਆ ਜਾਵੇ, ਇਹ ਸ਼ਰਾਈਨ ਬੋਰਡ ਦੇ ਅਧੀਨ ਲਿੱਤਾ ਜਾਵੇ ਧੂਣਾ ਸਾਹਿਬ, ਤੇ ਇਹਦੀ ਵੀ ਸੁੰਦਰਤਾ ਵਧਾਈ ਜਾਏ। ਜੈ ਵਾਲਮੀਕੀ।